ਪੰਜਾਬ ਪੁਲਿਸ ਨੇ ਅੰਮ੍ਰਿਤਸਰ ਵਿੱਚ ਸਰਹੱਦ ਪਾਰਲੇ ਹਥਿਆਰ ਤਸਕਰੀ ਮੋਡਿਊਲ ਦਾ ਪਰਦਾਫਾਸ਼ ਕੀਤਾ ਹੈ। ਇਸ ਦੌਰਾਨ ਦੋ ਤਸਕਰ ਗ੍ਰਿਫਤਾਰ ਕੀਤੇ ਗਏ ਨੇ ਅਤੇ ਸੱਤ ਆਧੁਨਿਕ ਪਿਸਤੌਲ ਬਰਾਮਦ ਕੀਤੇ ਗਏ। ਮੁੱਢਲੀ ਜਾਣਕਾਰੀ 'ਚ ਪਤਾ ਲੱਗਾ ਹੈ ਕਿ ਪਾਕਿਸਤਾਨ ਆਧਾਰਿਤ ਹੈਂਡਲਰ WhatsApp ਰਾਹੀਂ ਗੈਰ ਕਾਨੂੰਨੀ ਹਦਾਇਤਾਂ ਦਿੰਦਾ ਸੀ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਖੁਫੀਆ ਜਾਣਕਾਰੀ ਦੇ ਆਧਾਰ ਤੇ ਸਰਹੱਦ ਪਾਰ ਦੇ ਇਸ ਨੈਟਵਰਕ ਨੂੰ ਬੇਨਕਾਬ ਕੀਤਾ ਗਿਆ ਹੈ। ਗ੍ਰਿਫਤਾਰ ਕੀਤੇ ਗਏ ਸਮਗਲਰਾਂ ਦੀ ਪਛਾਣ ਜੁਗਰਾਜ ਸਿੰਘ ਅਤੇ ਬਲਵਿੰਦਰ ਸਿੰਘ ਵਜੋਂ ਹੋਈ ਹੈ।
ਅੰਮ੍ਰਿਤਸਰ ਨੂੰ ਬਹੁਤ ਵਧੀਆ ਸਕਸੈਸ ਮਿਲੀ ਹੈ। ਇੱਕ ਹੋਰ ਸੱਤ ਬੜੇ ਲੀਥਲ ਤੇ ਸੋਫਿਸਟੀਕੇਟਡ ਵੈਪਨਸ ਅਸੀਂ ਰਿਕਵਰ ਕੀਤੇ ਹੈ। ਦੋ ਮੁਲਜ਼ਮ ਇਹ 'ਚ ਗ੍ਰਿਫਤਾਰ ਕੀਤੇ ਹੈ। ਸਾਰਾ ਕ੍ਰਾਸ ਬਾਰਡਰ ਪਾਕਿਸਤਾਨ ਦੇ ਸਾਈਡ ਤੋਂ ਪੁਸ਼ ਇਨ ਕੀਤਾ ਗਿਆ ਇੰਡੀਅਨ ਟੈਰੀਟਰੀ ਦੇ ਵਿੱਚ ਇਹ ਕਨਸਾਈਨਮੈਂਟ, ਔਰ ਇਹਦੇ 'ਚ ਜਿਹੜੇ ਦੋਨੋਂ ਮੁਲਜ਼ਮ ਫੜੇ ਗਏ, ਇੱਕ ਬਲਵਿੰਦਰ ਸਿੰਘ ਹੈ, ਪਿੰਡੀ ਸੈਦਾ, ਅੰਮ੍ਰਿਤਸਰ ਰੂਰਲ ਦਾ, ਬਿਲਕੁਲ ਬਾਰਡਰ ਦੇ ਉੱਤੇ ਪਿੰਡ ਹੈ। ਇਹਨਾਂ ਨੇ ਪਾਕਿਸਤਾਨ ਬੇਸਡ ਸਮਗਲਰਸ ਨਾਲ ਇਨ ਟੱਚ ਚ ਆਏ ਤੇ ਉਹਨਾਂ ਦਾ ਹੈਂਡਲਰ ਵੀ ਪਾਕਿਸਤਾਨ 'ਚ ਹੀ ਹੈ। ਪ੍ਰੀਡੈਸਟਿਨਡ ਲੋਕੇਸ਼ਨਸ ਤੇ ਜਿਹੜੇ ਕੋਆਰਡੀਨੇਟਸ ਭੇਜਦੇ ਰਹੇ, ਉਹਦੇ ਨਾਲ ਡਰੋਨ ਰਾਹੀਂ ਇਹ ਕਨਸਾਈਨਮੈਂਟਸ ਆਈਆਂ। ਪਹਿਲਾਂ ਸਾਡੇ ਇੰਸਪੈਕਟਰ ਸੀਆਈਏ ਮੋਲਕਦੀਪ, ਉਹਨਾਂ ਦੀ ਟੀਮ ਨੇ ਬਲਵਿੰਦਰ ਨੂੰ ਫੜਿਆ। ਉਹ ਤੋਂ ਤਿੰਨ ਜਿਹੜੇ ਹੈ ਪੀ ਐਕਸ ਪੰਜ ਇਹ ਫੜੇ ਗਏ।